ਹੰਗਾਮੇ ਦੀ ਦੇਖ ਰਹੇ ਹੋ, ਤੁਸੀਂ ਸੋਚਦੇ ਹੋਵੋਗੇ ਕਿ ਕੋਈ ਹੋਰ ਮਸਲਾ ਹੋ ਗਿਆ। ਤਾਂ ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਥੇ ਖੂਨੀ ਝੜਪ ਹੋਈ ਹੈ। ਫਿਰੋਜ਼ਪੁਰ ਦੇ ਕਸਬਾ ਜੀਰੇ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ, ਜੋ ਕਿ ਆਪਣੇ ਸਮਰਥਕਾਂ ਨਾਲ ਬਾਜ਼ਾਰ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਨੂੰ ਲੈ ਕੇ ਜਾ ਰਹੇ ਸੀ, ਤਾਂ ਜੀਰਾ ਮੇਨ ਚੌਕ ਦੇ ਕੋਲ ਉਹਨਾਂ ਦੇ ਉੱਤੇ ਹਮਲਾ ਹੋਇਆ, ਜਿਸ ਵਿੱਚ ਕੁਲਵੀਰ ਸਿੰਘ ਜੀਰਾ ਨੂੰ ਸੱਟਾਂ ਲੱਗੀਆਂ ਅਤੇ ਕੁਲਵੀਰ ਸਿੰਘ ਜੀਰਾ ਲਹੂ ਲਹਾਨ ਹੋ ਗਏ ਤੇ ਉਹਨਾਂ ਦੇ ਸਾਥੀ ਵੀ ਜ਼ਖਮੀ ਹੋਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਹਵਾਈ ਫਾਇਰ ਕਰਕੇ ਇਸ ਮਸਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦੀਆਂ ਵੀਡੀਓਜ਼ ਸਾਹਮਣੇ ਆਈਆਂ ਨੇ। ਹਸਪਤਾਲ ਦੇ ਵਿੱਚ ਦਾਖਲ ਕੁਲਵੀਰ ਸਿੰਘ ਜੀਰਾ ਨੇ ਦੱਸਿਆ ਕਿ ਆਖਰ ਇਹ ਘਟਨਾ ਵਾਪਰੀ ਕਿਵੇਂ ਆ। ਬਾਈਟਾਂ ਲਾ ਦਿਓ ਜੀ ਇੱਥੇ।
ਗੱਲ ਇਹ ਹੈ ਕਿ ਅੱਜ ਨੋਮੀਨੇਸ਼ਨਾਂ ਦੀ ਜਿਹੜੀ ਡੇਟ ਸੀਗੀ ਔਰ ਕੱਲ ਅਸੀਂ ਦੱਸ ਕੇ ਆਏ ਹਾਂ ਕਿ ਸਾਡੇ ਕਿਸੇ ਸਾਡੇ ਕਿਸੇ ਬੰਦੇ ਨੂੰ ਜਿਹੜਾ ਹੈ ਕਿ ਉਹ ਨਾ ਤਾਂ ਚੁੱਲ੍ਹਾ ਟੈਕਸ ਦਿੱਤਾ ਹੈ, ਨਾ ਕੋਈ ਐਨ ਓ ਸੀ ਦਿੱਤੀ ਔਰ ਉੱਥੇ ਗੁੰਡੇ ਖਿਲਾਰਿਆ, ਸਾਡੇ ਵਰਕਰਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ। ਔਰ ਉਹਦੇ 'ਚ ਐਸ ਐਸ ਪੀ ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਆਪ ਤੁਹਾਡੇ ਜਿਹੜੇ ਆ ਨੋਮੀਨੇਸ਼ਨ ਕਰਾਵਾਂਗੇ ਔਰ ਤੁਹਾਡੇ ਬੰਦੇ ਜਿਹੜੇ ਨੋਮੀਨੇਸ਼ਨ ਕਰਨਗੇ। ਅਸੀਂ ਅੱਜ ਗਿਆਰਾਂ ਵਜੇ ਦਾ ਘਰੋਂ ਚੱਲਣ ਦਾ ਟਾਈਮ ਦਿੱਤਾ ਸੀ ਤੇ ਸਵਾ ਗਿਆਰਾਂ ਵਜੇ, ਮੈਂ ਕੈਮਰਿਆਂ ਦੀ ਰਿਕਾਰਡਿੰਗ ਵੀ ਦੇ ਸਕਦਾ, ਸਵਾ ਗਿਆਰਾਂ ਵਜੇ ਜਿਹੜੇ ਐਸ ਐਚ ਓ ਸਿਟੀ ਔਰ ਡੀ ਐਸ ਪੀ ਜੀਰਾ ਨੇ ਉਹਨਾਂ ਨੂੰ ਭੇਜਿਆ ਗਿਆ ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਹੋ ਅਜੇ ਇੱਥੇ ਰਹਿਣ, ਕਿਉਂਕਿ ਉਹਨਾਂ ਦਾ ਡੇਢ ਦੋ ਸੌ ਬੰਦਾ ਜਿਹੜਾ ਕਿ ਉਹ ਨੋਮੀਨੇਸ਼ਨ ਕਰ ਰਿਹਾ ਔਰ ਡੇਢ ਦੋ ਸੌ ਬੰਦਾ ਜਿਹੜਾ ਨੋਮੀਨੇਸ਼ਨ ਕਰ ਰਿਹਾ, ਉਹਨਾਂ ਨੂੰ ਜਾ ਲੈਣ ਦਿਓ। ਉਸ ਤੋਂ ਬਾਅਦ ਅਸੀਂ ਤੁਹਾਨੂੰ ਆਪਦੀਆਂ ਬੱਸਾਂ 'ਚ ਲੈ ਕੇ ਜਾਵਾਂਗੇ। ਬੱਸਾਂ 'ਚ ਜਾਣ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਕਿ ਅਸੀਂ ਤੁਹਾਡੇ ਬੰਦਿਆਂ ਦੇ ਨੋਮੀਨੇਸ਼ਨ ਪੇਪਰ ਜਿਹੜੇ ਉਹ ਦਾਖਲ ਕਰਾਵਾਂਗੇ। ਤਾਂ ਸਾਨੂੰ ਜਿਹੜਾ ਪੁਲਿਸ ਨੇ ਧੋਖੇ ਦੇ ਵਿੱਚ ਰੱਖਿਆ ਔਰ ਧੋਖੇ ਦੇ ਵਿੱਚ ਰੱਖਦਿਆਂ ਹੋਇਆਂ ਕਿ ਗਿਆਰਾਂ ਵਜੇ ਤੋਂ ਲੈ ਕੇ ਜਿਹੜੇ ਐਸ ਐਚ ਓ ਸਿਟੀ ਔਰ ਜਿਹੜੇ ਸਾਨੂੰ ਡੀ ਐਸ ਪੀ ਜੀਰਾ ਜਿਹੜਾ ਇਹ ਸਾਨੂੰ ਇਹ ਟਰਕਾਈ ਗਿਆ ਕਿ ਹੁਣ ਚੱਲਦੇ ਆ, ਹੁਣ ਚੱਲਦੇ ਆ, ਬੱਸ ਮੰਗਾ ਲਈ। ਫਿਰ ਕਹਿੰਦੇ ਜੀ ਅਸੀਂ ਬੱਸ ਆਪਦੀ ਨਹੀਂ ਭੇਜ ਸਕਦੇ, ਤੁਸੀਂ ਆਪਦੀਆਂ ਬੱਸਾਂ ਦੇ ਦਿਓ। ਅਸੀਂ ਆਪਦੀਆਂ ਬੱਸਾਂ ਵੀ ਮੰਗਾ ਲਈਆਂ, ਬੱਸਾਂ 'ਚ ਬੰਦੇ ਬਿਠਾ ਵੀ ਦਿੱਤੇ। ਫਿਰ ਅੱਗੋਂ ਡੀ ਐਸ ਪੀ ਮੈਨੂੰ ਇਹ ਕਹਿ ਰਿਹਾ ਜੀ ਇੱਥੇ ਤੁਸੀਂ ਵੇਖੋ ਜੀ ਕਿ ਅਸੀਂ ਤੁਸੀਂ ਨਾ ਨਾਲ ਆਇਓ। ਮੈਂ ਕਿਹਾ ਮੈਂ ਨਹੀਂ ਨਾਲ ਆਉਂਦਾ, ਮੇਰਾ ਕੋਈ ਬੰਦਾ ਨਹੀਂ ਨਾਲ ਆਉਂਦਾ, ਇਕੱਲੇ ਕੈਂਡੀਡੇਟ ਆਉਣਗੇ।
ਤਾਂ ਫਿਰ ਡੇਢ ਵਜੇ ਅਸੀਂ ਜਿਹੜਾ ਕਿ ਉਹ ਘਰੋਂ ਚੱਲੇ ਆ, ਐਸਐਚਓ ਸਿਟੀ ਸਾਨੂੰ ਲੈ ਕੇ ਗਿਆ ਸ਼ੇਰਾਂ ਵਾਲੇ ਚੌਂਕ ਦੇ ਵਿੱਚ। ਟੋਟਲੀ ਜਿੰਨੇ ਮੇਰੇ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਮੈਂ ਨਾਲ ਜਾ ਰਿਹਾ ਸੀ, ਮੈਂ ਅੱਗੇ ਸੀਗਾ, ਕਿਉਂਕਿ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਘਰੇ ਰਹਿ ਕੇ ਲੋਕਾਂ ਨੂੰ ਕਹਿਣ ਕਿ ਤੁਸੀਂ ਇਲੈਕਸ਼ਨ ਲੜੋ। ਮੈਂ ਉਹਨਾਂ ਦੇ ਵਿੱਚੋਂ ਆ, ਕਿਉਂਕਿ ਮੈਂ ਵੀ ਸਰਪੰਚ ਤੋਂ ਐਮਐਲਏ ਬਣਿਆ ਸੀ ਔਰ ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪਹਿਲਾਂ ਮੈਂ ਅੱਗੇ ਚੱਲਾਂਗਾ, ਜੇ ਪਹਿਲਾਂ ਗੋਲੀ ਵੱਜੂਗੀ ਤੇ ਕੁਲਬੀਰ ਸਿੰਘ ਜੀਰੇ ਦੇ ਵੱਜੂਗੀ, ਬਾਅਦ ਚ ਮੇਰੇ ਕਿਸੇ ਵਰਕਰ ਦੇ ਹਾਲ ਕੋਈ ਵੇਖ ਸਕਦਾ।
ਕਾਰਨ ਮੈਂ ਜੇ ਆਇਆ ਹੀ ਆ, ਹੁਣ ਬਾਹਰ ਗਿਆ ਹੋਇਆ ਸੀਗਾ, ਉਹਨਾਂ ਪਤਾ ਕਰਦਾ ਮੈਂ ਕੀ ਆ। ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਇਲੈਕਸ਼ਨ ਤਾਂ ਆਏ ਤੇ ਗਏ, ਤੇ ਆਪਾਂ ਤਾਂ ਸਾਰੇ ਇੱਥੇ ਹੀ ਰਹਿਣਾ, ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ। ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਆਪਦਾ ਬਣਾਉਣਾ ਹੀ ਆ, ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ। ਮੈਂ ਨਹੀਂ ਕਹਿੰਦਾ ਵੀ ਇਹ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ, ਤੁਸੀਂ ਕਾਂਗਰਸ, ਜਿਹੜਾ ਚੰਗਾ ਵਾ, ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ, ਜਿਹੜਾ ਹਰ ਬੰਦੇ ਦੀ ਗੱਲ ਸੁਣਦਾ, ਜਿਹੜਾ ਇਮਾਨਦਾਰ ਆ, ਉਹਨੂੰ ਚੁਣੋ।
ਕੁਲਬੀਰ ਸਿੰਘ ਜੀਰਾ ਵੱਲੋਂ ਕਿਹਾ ਜਾ ਰਿਹਾ ਕਿ ਅਹ, ਨਜਾਇਜ਼ ਕਪ- ਅਹ, ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਕੀ ਸਮਝਦੇ ਹੋ ਇਸ ਗੱਲ ਦਾ?
ਨਜਾਇਜ਼ ਤਾਂ ਬਾਈ ਜੀ ਇਹਨੂੰ ਚੰਗਾ ਕਰ ਲਓ ਤਾਂ ਵੀ ਮਾੜਾ, ਮਾੜਾ ਕਰ ਲਓ ਤਾਂ ਵੀ ਮਾੜਾ, ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ। ਮੈਂ ਤਾਂ ਬੜੀ ਵਾਰੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ, ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਅਫਵਾਹਾਂ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ, ਅੱਜ ਨਹੀਂ ਤੇ ਜਿੱਦਣਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ, ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਇਹਨਾਂ ਗੋਲੀ ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸਹੁੰ ਦੇਣ ਨੂੰ ਤਿਆਰ ਹਾਂ।
ਖੈਰ ਦੇਖਿਆ ਜਾਵੇ, ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ, ਪਰ ਦੂਜੇ ਪਾਸੇ ਦੇਖਿਆ ਗਿਆ ਕਿ ਜਿੱਥੇ ਇੱਟਾਂ ਰੋੜਿਆਂ ਦੀ ਬਰਸਾਤ ਹੋਈ ਹੈ, ਉੱਥੇ ਗੋਲੀ ਵੀ ਚਲਾਈ ਗਈ ਹੈ, ਜਿਸ ਨੂੰ ਲੈ ਕੇ ਮਾਹੌਲ ਕਾਫੀ ਤਣਾਅਪੂਰਨ ਬਣਿਆ। ਬਾਕੀ ਹੁਣ ਪੁਲਿਸ ਵੀ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।